ਹਾਂਜੀ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਵਾਲੇ ਭਰਾ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪੂਰੀ ਟੌਪ ਦੀ, ਸਾਰੇ ਮੰਨ ਕੇ ਚੱਲੋ ਵੀ ਫੁੱਲ ਰਿਕਾਰਡ ਦੇ ਨਾਲ ਤੋਕੜ ਗੱਭਣ ਵਹਿੜ ਦਿਖਾਉਣੀ ਆ ਤੁਹਾਨੂੰ, ਤੇ ਇੱਕ ਤੁਹਾਨੂੰ ਦਿਖਾਉਣੀ ਆ ਬਾਈ ਤਾਜੀ, ਜਿਹਦੇ ਦੋ ਚਾਰ ਦਿਨ ਬਾਕੀ ਆ ਸੂਣ ਦੇ ਵਿੱਚ। ਇੱਕ ਵਾਰੀ ਮੋਟੀ ਮੋਟੀ ਨਿਗਾਹ ਮਾਰ ਲਓ, ਬਾਕੀ ਤੁਹਾਨੂੰ ਬਣਦੀ ਇਹਨਾਂ ਦੀ ਡਿਟੇਲ ਆਪਾਂ ਦਵਾਂਗੇ। ਜਿਹੜੀ ਇੱਕ ਨੰਬਰ ਤੇ ਚਿੱਟੀ ਵਹਿੜ ਦੇਖ ਰਹੇ ਹੋ, ਇਹ ਬਾਈ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਕੰਡੇ ਤੇ ਚਾਰ ਟਾਈਮ ਪੰਜ ਟਾਈਮ ਚੋ ਕੇ ਆਪਣੇ ਘਰੋਂ ਲਿਜਾ ਸਕਦੇ ਹੋ। ਪੰਜਵਾਂ ਮਹੀਨਾ ਇਹਦਾ ਗੱਭਣ ਦਾ ਚੱਲ ਰਿਹਾ। ਤੇ ਜੇ ਇਹਦੇ ਰਿਕਾਰਡ ਦੀ ਗੱਲ ਕਰੀਏ ਬਾਈ, ਸੈਂਤੀ ਅਠੱਤੀ ਕਿਲੋ ਦੁੱਧ ਇਹਨੇ ਦਿੱਤਾ ਹੋਇਆ। ਸੱਜਰ ਦੀਆਂ ਫੋਟੋਆਂ ਵੀਡੀਓ ਆਪਣੇ ਕੋਲੋਂ ਤੁਹਾਨੂੰ ਮਿਲ ਜਾਣਗੀਆਂ। ਕਿੰਨੀ ਕੁ ਇਹ ਬਣਦੀ ਆ, ਕਿੰਨੀ ਕੁ ਕੀ ਗੱਲਬਾਤ ਆ, ਤੁਹਾਨੂੰ ਸਾਰੀ ਇਹਦੀ ਪਤਾ ਲੱਗ ਜੂਗੀ। ਆਪਣੇ ਕੋਲੇ ਸੱਜਰ ਦੀਆਂ ਇਹਦੀਆਂ ਫੋਟੋਆਂ ਪਈਆਂ ਨੇ। ਤੇ ਜੇ ਤੁਸੀਂ ਫੇਸ ਕੁਆਲਿਟੀ ਦੀ ਗੱਲ ਕਰਿਓ, ਪੂਰੀ ਟੌਪ ਦੀ। ਬਾਕੀ ਬਰੀਡ ਵੀਰੇ ਦੱਸਣ ਦੀ ਲੋੜ ਹੀ ਨਹੀਂ ਹੈਗੀ, ਗਾਂ ਆਪ ਹੀ ਦੱਸੀ ਜਾਂਦੀ ਹੈ ਵੀ ਮੈਂ ਕਿੰਨੀ ਕੁ ਬਰੀਡ ਆ। ਤੇ ਆਰਡਰ ਕੁਆਲਿਟੀ ਪੂਰੀ ਸਾਫ਼, ਥਣਾਂ ਤੇ ਨਾੜਾਂ ਨੂੜਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀਆਂ, ਤੇ ਦੁੱਧ ਵਾਲੀ ਵੇਨਸ ਦੇਖ ਸਕਦੇ ਹੋ। ਆਪ ਵੀਰੇ ਚੈਂਪੀਅਨ ਦੀ ਆ, ਪੈਪਰ ਤੋਂ ਗੱਭਣ ਆ। ਆਪ ਚੈਂਪੀਅਨ ਦੀ ਆ, ਪੈਪਰ ਤੋਂ ਗੱਭਣ ਆ ਜੀ। ਸੈਂਤੀ ਅਠੱਤੀ ਕਿਲੋ ਦੁੱਧ ਦਿੱਤਾ ਹੋਇਆਗਾ ਤੇ ਪੰਜਵਾਂ ਮਹੀਨਾ ਹੁਣ ਇਹਨੂੰ ਗੱਭਣ ਨੂੰ ਚੱਲਦਾ। ਕੋਈ ਵੀ ਭਰਾ ਚੈੱਕ ਕਰਾ ਕੇ ਚਾਰ ਡੰਗ ਪੰਜ ਡੰਗ ਚੋ ਕੇ ਫੁੱਲ ਤਸੱਲੀਆਂ ਕਰਕੇ ਲਿਜਾ ਸਕਦੇ ਹੋ। ਰੇਟ ਜਿਹੜਾ ਹੋਊਗਾ ਵੀਰੇ ਜਾਇਜ਼ ਜਮਾ, ਬਸ ਹਾਂ ਨਾ ਵਾਲਾ ਹੋਊਗਾ। ਮੰਨ ਕੇ ਚਲੋ ਪਝੱਤਰ ਹਜ਼ਾਰ ਦੀ ਵਹਿੜੀ ਇਹ ਦੇਣੀ ਆਪਾਂ, ਹਾਂ ਨਾ ਪਝੱਤਰ ਹਜ਼ਾਰ ਦੇ ਵਿੱਚ ਵਹਿੜੀ ਇਹ ਦੇਣੀ ਆ। ਤੇ ਮੰਨ ਕੇ ਚਲੋ ਵੀ ਚੈੱਕ ਕਰਾ ਕੇ ਲਿਜਾਣੀ, ਕੋਈ ਰੋਕ ਟੋਕ ਨਹੀਂ ਆਪਣੀ, ਦੋ ਟਾਈਮ ਚਾਰ ਟਾਈਮ ਚੋ ਕੇ ਲਿਜਾ ਸਕਦੇ ਹੋ। ਤੇ ਆਪ ਚੈਂਪੀਅਨ ਦੀ ਆ, ਮੰਨ ਕੇ ਚਲੋ ਪੈਪਰ ਤੋਂ ਗੱਭਣ ਆ ਜੀ। ਪੂਰੀ ਵੱਡੀ, ਪੂਰੇ ਦੂਰ ਤੋਂ ਵੀਡੀਓ ਦਿਖਾ ਰਿਹਾ ਬਾਈ, ਕੋਈ ਛੋਟੀ ਨਹੀਂ, ਫੁੱਲ ਵੱਡੇ ਕੱਦ, ਬੇਲ, ਲੰਬਾਈ, ਬਰੀਡ ਦੇ ਵਿੱਚ ਕੋਈ ਵੀ ਆ ਕੇ ਇਹ ਨਹੀਂ ਹੈਗਾ ਵੀ ਬਾਈ ਕਮੀ ਕੱਢ ਦੂਗਾ। ਫੁੱਲ ਦੂਰ ਤੋਂ ਕਰਕੇ ਦਿਖਾਉਣਾ, ਕੋਈ ਜ਼ੂਮ ਨਹੀਂ। ਕਈ ਭਰਾਵਾਂ ਨੂੰ ਹੁੰਦਾ ਵੀ ਜ਼ੂਮ ਕਰਤੀ ਹੂ ਜਾਂ ਐ ਹੂ, ਫੁੱਲ ਦੂਰ ਤੋਂ ਤੁਹਾਨੂੰ ਵੀਡੀਓ ਦਿਖਾਉਣਾ। ਬਰੀਡ ਨਸਲ ਇੱਕ ਨੰਬਰ ਆ ਬਾਈ, ਕਿਸੇ ਹੱਥ ਧਰਾ ਨਹੀਂ ਕਿਤੇ ਵੀ। ਚੈਂਪੀਅਨ ਦੀ ਆਪ ਆ, ਪੈਪਰ ਤੋਂ ਗੱਭਣ ਆ ਜੀ। ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਹੁਣ ਕੰਡੇ ਲਾਉਂਦੀ ਆ, ਤੇ ਮੰਨ ਕੇ ਚਲੋ ਸੈਂਤੀ ਅਠੱਤੀ ਕਿਲੋ ਦੁੱਧ ਇਹਦਾ ਸੱਜਰ ਦਾ ਦਿੱਤਾ ਹੋਇਆ। ਚਾਰੇ ਥਣ ਦੇਖ ਸਕਦੇ ਹੋ, ਕੋਈ ਇਹਨੂੰ ਸਾਈਡ ਨਹੀਂ ਚੋਤੀ, ਜਦੋਂ ਚਾਰੇ ਥਣ ਨਰਮ ਹੋ ਜਾਣੇ ਆ। ਕੋਈ ਪਾਸਾ ਕਲੜਾ ਛਲੜਾ ਹੋਵੇ, ਆਪਣੀ ਫੁੱਲ ਗਰੰਟੀ ਆ। ਚਾਰੇ ਥਣ ਪੀੜ੍ਹੀ ਵਾਂਗੂ ਨਿਖੜਵੇਂ ਪੂਰੇ ਗੈਪ ਤੇ ਲੱਗੇ ਹੋਏ ਆ, ਤੇ ਦੁੱਧ ਵਾਲੀਆਂ ਨਾੜਾਂ ਚੈੱਕ ਕਰ ਸਕਦੇ ਹੋ ਤੁਸੀਂ ਬਾਈ। ਤੇ ਬਾਕੀ ਹੱਥੀਂ ਚਵਾਈ ਕਰਦੇ ਆ, ਆਪਣੇ ਕੋਈ ਮਸ਼ੀਨ ਨਹੀਂ। ਪਹਿਲਾਂ ਮਸ਼ੀਨ ਤੇ ਸੀਗੀ, ਪਰ ਆਪਾਂ ਹੱਥੀਂ ਚਵਾਈ ਕਰਦੇ ਆ, ਪੂਰੀ ਟੌਪ ਦੀ ਚਵਾਈ ਆ। ਤੇ ਆਜੋ ਹੁਣ ਦੋ ਨੰਬਰ ਤੇ। ਜਿਹੜੀ ਬਾਈ ਦੋ ਨੰਬਰ ਬੈੜ ਦੇਖ ਰਹੇ ਹੋ, ਥਣ ਕੁਆਲਿਟੀ ਇਹਦੀ ਵੀ ਬਹੁਤ ਜ਼ਿਆਦਾ ਟੌਪ ਦੀ ਆ।
ਚਾਰੇ ਥਣ ਪੂਰੇ ਗੁੱਠਾਂ ਤੇ ਲੱਗੇ ਹੋਇਆ ਨਿਖੜਵੇਂ। ਤੇ ਦੂਜਾ ਸੂਆ ਸੂਣਾਗਾ। ਪਲੂਨ ਨੇ ਵੀਹ ਇੱਕੀ ਕਿਲੋ ਦੁੱਧ ਬਾਈ ਇਹਨੇ ਕੱਢਿਆ ਹੋਇਆ। ਕੱਦ ਦੀ ਗੱਲ ਕਰੀਏ, ਪੂਰੇ ਵੱਡੇ ਕੱਦ ਕਾਠ ਦੇ ਹਵਾ ਵਿੱਚ ਆ, ਕੋਈ ਛੋਟੀ ਨਹੀਂ। ਕੋਈ ਵੀ ਭਰਾ ਦੋਨੇ ਵਹਿੜਾਂ ਨੂੰ ਇਹ ਨਾ ਸਮਝੇ ਵੀ ਛੋਟੀਆਂ ਹੋਣਗੀਆਂ, ਪੂਰੀਆਂ ਫੁੱਲ ਕੱਦ ਵਾਲੀਆਂ ਵੱਡੀਆਂ ਵਹਿੜਾਂ ਨੇ। ਤੇ ਚਾਰੇ ਥਣ ਪੂਰੇ ਸਾਈਜ਼ ਦੇ, ਮੁੱਠੀ ਵਾਲਾ ਥਣ ਲੱਗਿਆ ਪੂਰਾ ਸੋਹਣਾ, ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਚਾਰੇ ਥਣ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ ਪਿਆ। ਤੇ ਅੱਜ ਮੰਨ ਕੇ ਚਲੋ ਦੋ ਤੋਂ ਚਾਰ ਦਿਨ ਬਾਕੀ ਆ। ਪਹਿਲਾਂ ਨੇ ਵੀਹ ਕਿਲੋ ਦੁੱਧ ਦਿੱਤਾ ਹੋਇਆ, ਇਸ ਵਾਰ ਦੂਜਾ ਸੂਆ ਸੂਣਾ ਬਾਈ ਇਹਨੇ। ਤੇ ਜੇ ਰੇਟ ਦੀ ਗੱਲ ਕਰੀਏ, ਇਹਦਾ ਵੀ ਜੈਸ ਨੋ ਵਾਲਾ ਰੇਟ ਆ ਵੀਰੇ, ਛੋੜ ਹੋਊਗੀ ਪਝੱਤਰ ਹਜ਼ਾਰ ਚੋਂ। ਪੂਰੀ ਫੁੱਲ ਵੱਡੀ ਵਹਿੜ ਆ, ਮੂੰਹ ਕੁਆਲਿਟੀ ਸਾਰੀ ਚੈੱਕ ਕਰ ਸਕਦੇ ਹੋ, ਮੂੰਹ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਪੂਰੀਆਂ ਸਾਫ ਸੁਥਰੀਆਂ ਵਹਿੜਾਂ ਨੇ। ਬਾਕੀ ਬੋਡੀ ਸਟਰਕਚਰ ਇਹਦਾ ਦੇਖ ਸਕਦੇ ਹੋ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਥਣ ਵਧੀਆ ਗੁੱਠਾਂ ਤੇ ਲੱਗੇ ਆ। ਬਾਕੀ ਹੱਡ ਹੁੱਡ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ, ਉੱਤੋਂ ਚੌੜੀ ਚੂੜੀ ਬਹੁਤ ਆ। ਰੇਟ ਦੋਨਾਂ ਦਾ ਪਝੱਤਰ ਪਝੱਤਰ ਹਜ਼ਾਰ ਹੋਊ ਬਈ। ਤੇ ਕੋਈ ਵੀ ਭਰਾ ਆ ਕੇ ਤਸੱਲੀਆਂ ਕਰਕੇ ਫੇਰ ਲਿਜਾ ਸਕਦੇ ਹੋ। ਤੇ ਪਿੰਡ ਭਦੌੜਾ ਜੀ, ਜ਼ਿਲ੍ਹਾ ਬਰਨਾਲਾ, ਫੋਨ ਨੰਬਰ ਪਚਾਨਵੇਂ ਨੌ ਬਾਈ ਚੁਹੱਤਰ ਪੰਜ ਸੌ ਇਕਹੱਤਰ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਲਈ। ਮਿਲਦੇ ਹਾਂ ਜਲਦ ਕਿਸੇ ਅਗਲੀ ਵੀਡੀਓ ਦੇ ਨਾਲ।